ਜਦੋਂ ਝੋਨੇ ਦੀ ਫਸਲ ਕੰਪਲੀਟ ਨਸਾਰਾ ਲੈ ਜਾਂਦੀ ਹੈ, ਝੋਨੇ ਦੀ ਫਸਲ ਦੇ ਵਿੱਚ ਜਿਹੜਾ ਮੁੰਜਰ ਨਿਕਲਣੀ ਹੈ ਉਹ ਬਦਰੰਗ ਹੋ ਜਾਂਦੀ ਹੈ। ਹਲਕੇ ਭੂਰੇ ਰੰਗ ਦੇ ਧੱਬੇ ਝੋਨੇ ਦੀ ਮੁੰਜਰ ਦੇ ਜਿਹੜੇ ਛਿਲਕੇ ਹੁੰਦੇ ਉਹਦੇ ਉੱਪਰ ਆ ਜਾਂਦੇ ਆ, ਹਲਕੇ ਲਾਲ ਰੰਗ ਦੇ ਧੱਬੇ ਆ ਜਾਂਦੇ। ਪਿਛਲੇ ਸਾਲ ਪੀਲੀ ਪੂਛਾ, ਪੂਛਾ ਚੁਤਾਲੀ, ਇਹਨਾਂ ਕਿਸਮਾਂ ਦੇ ਵਿੱਚ ਇਸ ਬਿਮਾਰੀ ਨੂੰ ਜਿਹੜਾ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲਿਆ ਸੀਗਾ। ਇਹ ਸਿੱਧਮ ਸਿੱਧਾ ਪਹਿਲਾ ਕਾਰਨ ਤਾਂ ਜ਼ਿਆਦਾ ਓਵਰਡੋਜ਼ ਯੂਰੀਆ ਦੀ ਬਣਦੀ ਹੈ। ਦੂਸਰਾ ਕਾਰਨ ਇਹ ਬੈਕਟੀਰੀਅਲ ਰੋਗ ਕਰਕੇ ਫੈਲਦਾ ਹੈ। ਤੀਸਰਾ ਕਾਰਨ ਜਦੋਂ ਗੋਭ ਸਮੇਂ ਝੋਨਾ ਹੁੰਦਾ, ਉਦੋਂ ਜਦੋਂ ਬਾਰਿਸ਼ ਜ਼ਿਆਦਾ ਪੈ ਜਾਂਦੀ ਹੈ, ਜਾਂ ਆਪਾਂ ਉਦੋਂ ਬਾਰਿਸ਼ ਨਹੀਂ ਪੈਂਦੀ, ਜੇ ਆਪਾਂ ਉਦੋਂ ਇਹਦੀ ਰੋਕਥਾਮ ਨਹੀਂ ਕਰਦੇ ਤਾਂ ਝੋਨਾ ਨਿਸਰਨ ਵੇਲੇ ਆਪਾਂ ਨੂੰ ਇਹ ਜਿਹੜਾ ਦੇਖਣ ਨੂੰ ਮਿਲਦਾ। ਅਤੇ ਜਿਹੜੇ ਕਿਸਾਨ ਭਰਾਵਾਂ ਨੇ ਯੂਰੀਆ ਵੀ ਘੱਟ ਵਰਤੀ ਹੈ, ਚਾਹੇ ਪੀਲੀ ਪੂਛਾ ਲਾਈ ਹੈ, ਚਾਹੇ ਪੂਛਾ ਚੁਤਾਲੀ ਲਈ, ਏ ਬੀ ਸੀ ਕੋਈ ਵੀ ਕਿਸਮ ਲਾਈ ਹੈ, ਜਿੱਥੇ ਯੂਰੀਆ ਲਿਮਟਿਡ ਦੇ ਵਿੱਚ ਵਰਤੀ ਹੈ ਅਤੇ ਉੱਥੇ ਕੋਈ ਤੁਸੀਂ ਚਾਹੇ ਬੈਕਟੀਰੀਅਲ ਫੰਗੀਸਾਈਡ ਵਰਤਿਆ, ਚਾਹੇ ਕੋਈ ਉੱਲੀ ਰੋਗ ਵਾਸਤੇ ਫੰਗੀਸਾਈਡ ਵਰਤਿਆ, ਕੀ ਤੁਹਾਨੂੰ ਉਹਨਾਂ ਦਾ ਰਿਜ਼ਲਟ ਮਿਲਿਆ ਜਾਂ ਨਾ? ਕਿਉਂਕਿ ਜਿੱਥੇ ਜਿਹੜਾ ਜਦੋਂ ਝੋਨੇ ਦੀ ਮੁੰਜਰ ਬਾਹਰ ਆਉਂਦੀ ਹੈ, ਉਹਦਾ ਜਿਹੜਾ ਛਿਲਕਾ ਹੁੰਦਾ, ਸਕੈਪਲੈਟ ਹੁੰਦਾ, ਜਿੱਥੇ ਦੋਦਾ ਭਰਨਾ, ਉਹ ਬਦਰੰਗ ਹੁੰਦਾ ਅਤੇ ਵਿੱਚੋਂ ਜਿਹੜਾ ਦਾਣਾ ਸਾਫ਼ ਹੁੰਦਾ, ਪੋਲੀਨੇਸ਼ਨ ਸਹੀ ਹੋਇਆ ਹੁੰਦਾ। ਕਿਉਂਕਿ ਜਦੋਂ ਤੇਜ਼ ਹਵਾ ਚੱਲਦੀ ਹੈ, ਚਾਹੇ ਬਾਰਿਸ਼ ਪੈਂਦੀ ਹੈ, ਜਦੋਂ ਇਹ ਜਿਹੜੇ ਛਿਲਕੇ ਆਪਸ ਦੇ ਵਿੱਚ ਟਕਰਾਉਂਦੇ ਹੈ ਤਾਂ ਇੱਕ ਦੂਸਰੇ ਨੂੰ ਇਹ ਐਕਸੀਡੈਂਟ ਕਰਦੇ ਆ, ਇੱਕ ਦੂਸਰੇ ਦੇ ਉੱਪਰ ਜਿਹੜੇ ਇਹ ਜ਼ਖਮ ਕਰਦੇ ਆ, ਉਹਦੇ ਨਾਲ ਜਿਹੜੇ ਛਿਲਕੇ ਪੂਰੀ ਚੰਗੀ ਤਰ੍ਹਾਂ ਖਰਾਬ ਹੋ ਜਾਂਦੇ ਆ। ਅੱਧੀ ਬੱਲੀ ਸਾਫ਼ ਹੁੰਦੀ ਹੈ, ਵਧੀਆ ਚੰਗੀ ਹੁੰਦੀ ਹੈ, ਅੱਧੀ ਬੱਲੀ ਬਦਰੰਗ ਹੁੰਦੀ ਹੈ। ਹੁਣ ਕਿਸਾਨ ਭਰਾ ਯੂਰੀਆ ਵੀ ਜ਼ਿਆਦਾ ਪਾਉਂਦੇ ਆ, ਹੁਣ ਮੌਸਮ ਵੀ ਜ਼ਿਆਦਾ ਖਰਾਬ ਆ, ਅਤੇ ਕੋਈ ਆਪਾਂ ਫੰਗੀਸਾਈਡ ਜਾਂ ਕੋਈ ਆਪਾਂ ਚਾਹੇ ਕੋਈ ਉੱਲੀ ਨਾਸ਼ਕ ਵਰਤਿਆ, ਚਾਹੇ ਕੋਈ ਆਪਾਂ ਨੇ ਬੈਕਟੀਰੀਅਲ ਫੰਗੀਸਾਈਡ ਵਰਤਿਆ, ਪਰ ਉੱਥੇ ਆਪਣਾ ਜਿਹੜਾ ਹੱਲ ਨਹੀਂ ਹੋਇਆ। ਅਤੇ ਇਹਦੇ ਨਾਲ ਸਿੱਧਮ ਸਿੱਧਾ ਪੰਜ ਤੋਂ ਸੱਤ ਮਣ, ਦਸ ਮਣ ਤੱਕ ਦਾ ਵੀ ਜਿਹੜਾ ਝਾੜ ਘਟਦਾ। ਪਿਛਲੇ ਸਾਲ ਪੀਲੀ ਪੂਛਾ ਅਤੇ ਪੂਛਾ ਚੁਤਾਲੀ ਵਰਗੀਆਂ ਕਿਸਮਾਂ ਦੇ ਵਿੱਚ ਇਸ ਨੂੰ ਦੇਖਣ ਨੂੰ ਜਿਹੜਾ ਮਿਲਿਆ। ਹੁਣ ਕਿਸਾਨ ਭਰਾਵਾਂ ਨੇ ਗਲੀਲੋ ਵੀ ਵਰਤੀ ਹੈ, ਟੈਬੂਕੋਨਾਜ਼ੋਲ ਵੀ ਵਰਤੇ ਹੈ, ਐਜ਼ੋਕਸੀਸਟ੍ਰੋਬਨ ਗਰੁੱਪ ਵੀ ਵਰਤੇ ਹੈ, ਹੋਰ ਵੀ ਕਾਫੀ ਫੰਗੀਸਾਈਡ ਵਰਤੇ ਆ, ਜਿਵੇਂ ਪ੍ਰੈਕਸਰ ਆਉਂਦੀ ਹੈ ਜਾਂ ਵਾਸਵ ਦੇ ਕਾਫੀ ਫੰਗੀਸਾਈਡ ਆਉਂਦੇ ਆ, ਕਿਸਾਨਾਂ ਨੇ ਵਰਤੇ ਆ। ਕਿਉਂਕਿ ਕਿਸਾਨ ਟੋਪ ਤੋਂ ਟੋਪ ਫੰਗੀਸਾਈਡ ਵਰਤੇ, ਨਡੀਵੋ ਵਰਤਦੇ ਆ, ਐਮਿਸਟਾ ਟੋਪ ਵਰਤਦੇ ਆ। ਪਰ ਇਸ ਦੇ ਵਿੱਚ ਜੇ ਤੁਸੀਂ ਤੁਹਾਡੇ ਪੀਲੀ ਪੂਛਾ ਲੱਗੇ, ਚਾਹੇ ਪੂਛਾ ਚੁਤਾਲੀ ਲੱਗੀ ਹੈ, ਜੇ ਹਾਲੇ ਝੋ ਝੋਨੇ ਦੀ ਫਸਲ ਗੋਬ ਦੇ ਵਿੱਚ ਹੈਗੀ ਹੈ, ਕੰਪਲੀਟ ਨਸਾਰਾ ਜਿਹੜਾ ਫਸਲ ਦਾ ਨਹੀਂ ਲਿਆ, ਉੱਥੇ ਚਾਰ ਸੌ ਐਮ ਐਲ ਗਲੀਲੋ ਵੀ ਕਰ ਸਕਦੇ ਹੋ।
ਜਾਂ ਤੁਸੀਂ ਉਹਦੇ ਵਿੱਚ ਕੋਸਾਈਡ ਦੇ ਨਾਮ 'ਤੇ ਆਉਂਦਾ, ਉਹਨੂੰ ਪੰਜ ਸੌ ਗ੍ਰਾਮ ਪ੍ਰਤੀ ਏਕੜ ਦਾ ਦੋ ਸੌ ਲੀਟਰ ਪਾਣੀ ਪਾ ਕੇ ਜਾਂ ਬਲਾਈਟੌਕਸ ਕਰ ਸਕਦੇ ਹੋ, ਜਾਂ ਤੁਸੀਂ ਇਕੱਲੀ ਟਿਲਟ ਵੀ ਤਿੰਨ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਤੁਸੀਂ ਆਪਦੀ ਝੋਨੇ ਦੀ ਫਸਲ ਦੇ ਵਿੱਚ ਵਰਤ ਸਕਦੇ ਹੋ। ਜਿਹੜੇ ਬਲਾਈਟੌਕਸ ਆਉਂਦਾ, ਜਿਵੇਂ ਉਹਦੇ ਵਿੱਚ ਕੋਸਾਈਡ ਆਉਂਦਾ, ਕੋਟੇਵਾ ਕੰਪਨੀ ਦਾ, ਟਾਟਾ ਕੰਪਨੀ ਦਾ ਬਲਾਈਟੌਕਸ ਆਉਂਦਾ, ਉਹਨੂੰ ਗੋਭ ਸਮੇਂ ਹੀ ਕਰੋ। ਜੇ ਤੁਸੀਂ ਨਿਸਾਰੇ ਟਾਈਮ ਕੀਤਾ ਤਾਂ ਤੁਸੀਂ ਹੋਰ ਵੀ ਜਿਹੜਾ ਨੁਕਸਾਨ ਖਾ ਬੈਠੋ, ਕਿਉਂਕਿ ਇਹ ਦਵਾਈਆਂ ਖੁਸ਼ਕ ਵੀ ਨੇ, ਪਰ ਇਹ ਗੋਭ ਸਮੇਂ ਹੀ ਵਧੀਆ ਜਿਹੜਾ ਰਿਜ਼ਲਟ ਲੈ ਕੇ ਆਉਂਦੀ। ਜਿੱਥੇ ਕਿਸਾਨ ਭਰਾਵਾਂ ਨੇ ਯੂਰੀਆ ਘੱਟ ਵਰਤੀ ਹੈ, ਤੱਤਾਂ ਵਾਲੀਆਂ ਸਪਰੇਹਾਂ ਕੀਤੀਆਂ ਨੇ ਅਤੇ ਟਾਈਮ 'ਤੇ ਫੰਗੀਸਾਈਡ ਵਰਤਿਆ, ਉੱਥੇ ਬਹੁਤ ਘੱਟ ਦੇਖਣ ਨੂੰ ਜਿਹੜਾ ਮਿਲਿਆ। ਇਸ ਸਾਲ ਲੌਂਗ ਟਾਈਮ ਦੀਆਂ ਕਿਸਮਾਂ ਦੇ ਵਿੱਚ ਹੀ ਆਉਣਾ। ਕਿਸਾਨ ਭਰਾ ਕਮੈਂਟ ਕਰ ਰਿਹਾ ਬਾਈ ਸਾਡੇ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਬਿਲਕੁਲ ਨਹੀਂ ਹੈਗਾ, ਪੰਜਾਬ ਨੰਬਰ ਵਨ ਵੈਰਾਈਟੀ ਦੇ ਵਿੱਚ ਬਿਲਕੁਲ ਨਹੀਂ ਹੈਗਾ। ਹੋਰ ਕਾਫੀ ਵੈਰਾਈਟੀਆਂ ਜਿਹੜੀਆਂ ਚਾਹੇ ਯੂਨੀਵਰਸਿਟੀਆਂ ਦੇ ਹਿਸਾਬ ਦੇ ਸਿਫਾਰਸ਼ ਨੇ, ਚਾਹੇ ਅਣਸਿਫਾਰਸ਼ ਹਾਈਬ੍ਰਿਡ ਕਿਸਮਾਂ ਨੇ, ਉਹਨਾਂ ਦੇ ਵਿੱਚ ਜਿਹੜੀ ਇਹ ਬਿਮਾਰੀ ਬਹੁਤ ਘੱਟ ਜਿਹੜੀ ਦੇਖਣ ਨੂੰ ਮਿਲਦੀ ਹੈ। ਜ਼ਿਆਦਾਤਰ ਬਿਮਾਰੀ ਇਹ ਮਿਲਦੀ ਹੈ ਲੌਂਗ ਟਾਈਮ ਦੀਆਂ ਕਿਸਮਾਂ ਦੇ ਵਿੱਚ, ਜਿਵੇਂ ਬਾਸਮਤੀ ਦੇ ਵਿੱਚ ਵੀ ਆਉਂਦੀ ਹੈ, ਚਾਹੇ ਚੌਦਾਂ ਸੌ ਇੱਕ ਲੱਗ ਗਈ, ਚਾਹੇ ਅਠਾਰਾਂ ਸੌ ਅੱਸੀ ਲੱਗ ਗਈ, ਚਾਹੇ ਕੋਈ ਹੋਰ ਲੌਂਗ ਟਾਈਮ ਦੀ ਬਾਸਮਤੀ ਕਿਸਮ ਲੱਗ ਗਈ, ਜਾਂ ਪੀਲੀ ਪੂਸਾ ਲੱਗ ਗਈ, ਪੂਸਾ ਚੁਤਾਲੀ ਲੱਗ ਗਈ। ਪੂਸਾ ਦੇ ਵਿੱਚ ਭੂਰੀ ਪੂਸਾ, ਪੀਲੀ ਪੂਸਾ, ਡੋਗਰ ਪੂਸਾ, ਕਾਫੀ ਕਿਸਮਾਂ ਜਿਹੜੀਆਂ ਹਰ ਸਾਲ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਪਰ ਗੋਭ ਸਮੇਂ ਤੁਸੀਂ ਇਹਨਾਂ ਇਹਨਾਂ ਦਵਾਈਆਂ ਦਾ ਜਿਹੜਾ ਇਸਤੇਮਾਲ ਕਰਨਾ, ਕਿਉਂਕਿ ਜਦੋਂ ਗੋਭ ਦੇ ਵਿੱਚ ਝੋਨਾ ਹੁੰਦਾ ਉਦੋਂ ਜਦੋਂ ਬਾਰਿਸ਼ ਪੈਂਦੀ ਹੈ, ਅੱਧੀ ਬੱਲੀ ਬਾਹਰ ਹੁੰਦੀ ਹੈ, ਅੱਧੀ ਬੱਲੀ ਗੋਭ ਦੇ ਵਿੱਚ ਹੁੰਦੀ ਹੈ, ਉਹਦੇ ਵਿੱਚ ਪਾਣੀ ਭਰ ਜਾਂਦਾ। ਕਈ ਵਾਰ ਬੱਲੀ ਥੱਲੋਂ ਵੀ ਬਦਰੰਗ ਹੁੰਦੀ, ਕਈ ਵਾਰ ਉੱਪਰੋਂ ਹੁੰਦੀ। ਜੇ ਤਾਂ ਅੱਧਾ ਅੱਧਾ ਨਸਾਰਾ ਹੋ ਚੁੱਕਿਆ, ਅੱਧੀ ਬੱਲੀ ਗੋਭ ਦੇ, ਅੱਧੀ ਮੁੰਜਰ ਝੋਨੇ ਦੀ ਗੋਭ ਦੇ ਵਿੱਚ ਹੈ, ਅੱਧੀ ਮੁੰਜਰ ਜਿਹੜੀ ਬਾਹਰ ਹੈ। ਜਿੰਨੀ ਕੁ ਮੁੰਜਰ ਬਾਹਰ ਆ ਗਈ ਉਹ ਸਹੀ ਹੈ, ਦੂਸਰੀ ਜਿਹੜੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ, ਗੋਭ ਦੇ ਵਿੱਚ ਪਾਣੀ ਭਰਿਆ, ਉਹ ਖਰਾਬ ਹੋਣੀ ਹੈ। ਜੇ ਕੰਪਲੀਟ ਨਸਾਰਾ ਨਹੀਂ, ਹਲੇ ਫਸਲ ਆਪਣੀ ਗੋਭ ਦੇ ਵਿੱਚ ਹੈ, ਮੁੰਜਰ ਹਲੇ ਗੋਭ ਦੇ ਵਿੱਚ ਹੀ ਫਿਰਦੇ ਹੈ, ਜੇ ਉਦੋਂ ਪਾਣੀ ਭਰ ਜੇ ਕਈ ਵਾਰ ਫਿਰ ਬੱਲੀ ਸਾਰੀ ਵੀ ਜਿਹੜੀ ਖਰਾਬ ਹੋ ਜਾਂਦੀ। ਕਹਿਣ ਦਾ ਭਾਵ ਵੀ ਜਿੰਨੀ ਕੁ ਬੱਲੀ ਪਾਣੀ ਦੇ ਵਿੱਚ ਡੁੱਬੀ ਹੁੰਦੀ ਹੈ, ਉਨੀ ਕੁ ਬੱਲੀ ਜਿਹੜੀ ਬਦਰੰਗ ਹੋ ਜਾਂਦੀ ਹੈ, ਹਲਕੇ ਭੂਰੇ ਰੰਗ ਦੇ ਧੱਬੇ ਜਾਂ ਹਲਕੇ ਲਾਲ ਰੰਗ ਦੇ ਧੱਬੇ ਜਿਹੜੇ ਦੇਖਣ ਨੂੰ ਮਿਲਦੇ ਆ। ਜਾਂ ਕਈ ਵਾਰ ਕੰਪਲੀਟ ਨਸਾਰਾ ਹੋਣ 'ਤੇ ਵੀ ਜਿਹੜੀਆਂ ਝੋਨੇ ਦੀਆਂ ਮੁੰਜਰਾਂ ਨੇ ਆਪਸ ਦੇ ਵਿੱਚ ਟਕਰਾਉਂਦੀਆਂ ਨੇ, ਜਿਹੜੇ ਛਿਲਕੇ ਹੁੰਦੇ ਆ ਉਹ ਉਹ ਵੀ ਬਦਰੰਗ ਹੋ ਜਾਂਦੇ ਆ, ਵਿੱਚੋਂ ਦਾਣਾ ਜਿਹੜਾ ਸਹੀ ਹੁੰਦਾ। ਅਤੇ ਸਿੱਧਮ ਸਿੱਧਾ ਤਾਂ ਮੈਂ ਤੁਹਾਨੂੰ ਇਹੀ ਕਹਿਣਾ ਵੀ ਜ਼ਿਆਦਾ ਆਪਾਂ ਯੂਰੀਆ ਵਰਤਦੇ ਹਾਂ, ਓਵਰਡੋਜ਼ ਵਰਤਦੇ ਹਾਂ, ਪੰਜ ਪੰਜ ਛੇ ਛੇ ਗੱਟੇ ਤੱਕ ਲੈ ਕੇ ਜਾਂਦੇ ਹਾਂ। ਅਤੇ ਇਹ ਹੁੰਦਾ ਵੀ ਆਪਾਂ ਨੇ ਝਾੜ ਵਧਾਉਣਾ, ਝਾੜ ਇਹਦੇ ਨਾਲ ਘਟਦਾ ਹੀ ਹੈ, ਜਿੱਥੇ ਇਹ ਚਾਹੇ ਪੈਨੀਕਲ ਬਲਾਸਟ ਦੇ ਨਾਲ ਆਉਂਦਾ, ਚਾਹੇ ਆਪਣੇ ਯੂਰੀਆ ਜ਼ਿਆਦਾ ਪਾਉਣ ਦੇ ਨਾਲ, ਕੋਈ ਵੀ ਕਾਰਨ ਕਰਕੇ ਇਹ ਬੱਲੀਆਂ ਝੋਨੇ ਦੀਆਂ ਮੁੰਜਰਾਂ ਨੇ ਜਿਹੜੀਆਂ, ਜੇ ਇਹ ਬਦਰੰਗ ਹੁੰਦੀਆਂ ਨੇ, ਪੰਜ ਤੋਂ ਸੱਤ ਮਣ ਝਾੜ ਤਾਂ ਘਟਣਾ ਹੀ ਘਟਣਾ, ਹੋ ਸਕਦਾ ਕਿਤੇ ਵੱਧ ਵੀ ਘੱਟ ਜੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਵੈਰਾਈਟੀਆਂ ਦੇ ਵੀ ਪਲਾਟ ਦਿਖਾਵਾਂਗੇ ਵੀ ਕਿਹੜੀਆਂ ਵੈਰਾਈਟੀਆਂ ਦੇ ਵਿੱਚ ਘੱਟ ਆਇਆ ਅਤੇ ਕਿਹੜੀਆਂ ਵੈਰਾਈਟੀਆਂ ਦੇ ਵਿੱਚ ਵੱਧ ਆਇਆ। ਅਤੇ ਇਹਨੂੰ ਗੋਭ ਸਮੇਂ ਹੀ ਤੁਸੀਂ ਜਿਹੜਾ ਹੱਲ ਕਰ ਸਕਦੇ ਹੋ। ਜਦੋਂ ਝੋਨਾ ਨਿਸਰ ਗਿਆ ਉਦੋਂ ਤੁਸੀਂ ਇਹਦਾ ਕੋਈ ਵੀ ਹੱਲ ਨਹੀਂ ਕਰ ਸਕਦੇ। ਧੰਨਵਾਦ।